ਬਾਬਾ ਜੀ, ਅਹ ਜਿਵੇਂ ਦੀਨ ਦੁਖੀਆਂ ਲੋੜਵੰਦਾਂ ਦੀ ਸੇਵਾ ਕਰਦੇ ਰਹਿੰਦੇ ਹਾਂ ਆਪਾਂ, ਪਿੱਛੇ ਦੁਰਘਟਨਾ ਵੀ ਸੀ, ਬੱਚੀ ਦੀ ਬਾਂਹ ਫੜੀ ਗਈ।
ਹਾਂਜੀ। ਨਹੀਂ ਦੇਖੋ, ਇਹ ਤੁਹਾਨੂੰ ਕਹਿਣ ਦੀ ਲੋੜ ਹੈਗੀ ਆ?
ਨਹੀਂ, ਸੰਗਤ ਸਾਰੀ ਪਤਾ ਨਾ, ਸਾਰੀ ਦੁਨੀਆ ਤੱਕ ਤੁਹਾਡਾ ਮੈਸੇਜ ਪਹੁੰਚ ਜਾਏਗਾ, ਫੜੀ।
ਪਹਿਲਾਂ ਦੱਸੋ ਤੁਸੀਂ। ਜੇ ਇੱਕ ਮਿੰਟ ਨਹੀਂ, ਮੈਸੇਜ ਤੇ ਸਾਡਾ ਉਧਰ ਪਹੁੰਚਾਤਾ। ਜਿਸ ਦਿਨ ਬਿਨਾਂ ਮਤਲਬ ਬੱਸ ਦੀ ਸਵਾਰੀ ਦੇ ਉੱਤੇ ਤੁਸੀਂ ਜਾ ਕੇ ਪਰਚਾ ਕਟਾ ਦਿੱਤਾ।
ਸੋ ਨਾਨਕਸਰ ਮੁਖੀ ਬਾਬਾ ਲੱਖਾ ਸਿੰਘ ਨੇ ਹੁਣ ਕਿਹਾ ਹੈ ਕਿ ਐਕਸੀਡੈਂਟ ਦੇ ਵਿੱਚ ਕੱਲੀ ਰਹਿ ਗਈ ਬੱਚੀ ਦੀ ਅਸੀਂ ਬਾਂਹ ਫੜਾਂਗੇ। ਇਹ ਕੋਈ ਕਹਿਣ ਦੀ ਗੱਲ ਹੈ? ਸਾਡੀ ਇਹ ਖਾਸ ਪੇਸ਼ਕਸ਼ ਦੇਖਣ ਵਾਲਿਆਂ ਦਾ ਬਲਜੀਤ ਮਰਵਾਹਾ ਵੱਲੋਂ ਸਵਾਗਤ। ਸਭ ਜਾਣਦੇ ਨੇ, ਕੁਝ ਦਿਨ ਪਹਿਲਾਂ ਇੱਕ ਘਟਨਾ ਵਾਪਰਦੀ ਹੈ। ਨਾਨਕਸਰ ਦੀ ਗੱਡੀ ਜਿਹੜੀ ਹੈ ਫਿਰੋਜ਼ਪੁਰ ਜਾ ਰਹੀ ਹੁੰਦੀ ਹੈ। ਖੁਦ ਨਾਨਕਸਰ ਦੇ ਜਿਹੜੀ ਸੰਪਰਦਾਇ ਦੇ ਮੁਖੀ ਬਾਬਾ ਲੱਖਾ ਸਿੰਘ ਉਸ ਗੱਡੀ ਵਿੱਚ ਉਸ ਵੇਲੇ ਸਵਾਰ ਹੁੰਦੇ ਨੇ, ਬੈਠੇ ਹੁੰਦੇ ਨੇ। ਉਹਨਾਂ ਦੀ ਆਪਣੀ ਐਂਡੈਵਰ ਗੱਡੀ ਹੁੰਦੀ ਹੈ। ਜਦੋਂ ਉਸ ਰੋਡ ਤੋਂ ਨਿਕਲਦੀ ਹੈ ਨਾਨਕਸਰ ਤੋਂ ਫਿਰੋਜ਼ਪੁਰ ਜਾਣ ਲਈ, ਤਾਂ ਨਿਆਂਵਾਲਾ ਪਿੰਡ ਦੇ ਇੱਕ ਪਤੀ ਪਤਨੀ, ਘਰ ਵਾਲਾ ਬਲਕਾਰ ਸਿੰਘ ਜੋ ਅਡਾਨੀ ਦੇ ਸਾਈਲੋ ਗੋਦਾਮ ਦੇ ਵਿੱਚ ਸਾਈਲੋ ਵਿਖੇ ਗਾਰਡ ਦੀ ਨੌਕਰੀ ਕਰਦਾ ਸੀ ਤੇ ਪ੍ਰਾਈਵੇਟ ਸਕੂਲ ਟੀਚਰ, ਪੰਜ ਮਹੀਨੇ ਦੀ ਪ੍ਰੈਗਨੈਂਟ ਉਹਦੀ ਘਰਵਾਲੀ ਲਵਜੀਤ ਕੌਰ ਆਪਣੀ ਪੰਜ ਸਾਲ ਦੀ ਇੱਕ ਧੀ ਨਾਲ ਸਕੂਟੀ ਤੇ ਜਾ ਰਹੇ ਹੁੰਦੇ ਨੇ। ਤੇਈ ਫਰਵਰੀ ਨੂੰ ਉਹਨਾਂ ਨੇ ਰਿਸ਼ਤੇਦਾਰ ਦੇ ਵਿਆਹ ਦੇ ਵਿੱਚ ਜਾਣਾ ਸੀ। ਵਿਆਹ ਤੋਂ ਪਹਿਲਾਂ ਉਹ ਸ਼ਾਪਿੰਗ ਕਰਨ ਲਈ ਸਕੂਟੀ ਤੇ ਜਾ ਰਹੇ ਹੁੰਦੇ ਨੇ, ਜਦੋਂ ਪਿੱਛੋਂ ਬਾਬਾ ਲੱਖਾ ਸਿੰਘ ਦੀ ਇੰਡੇਵਰ ਗੱਡੀ ਆਂਦੀ ਹੈ, ਉਹਨਾਂ ਨੂੰ ਟੱਕਰ ਮਾਰਦੀ ਹੈ ਤੇ ਉਹ ਲਵਜੀਤ ਕੌਰ ਸਕੂਟੀ ਤੇ ਬੈਠੀ ਪੰਦਰਾਂ ਤੋਂ ਵੀਹ ਫੁੱਟ ਉੱਪਰ ਉਛਲਦੀ ਹੈ ਤੇ ਧਰਤੀ ਤੇ ਆ ਕੇ ਗਿਰਦੀ ਹੈ ਤੇ ਉਹਦਾ ਸਵਰਗਵਾਸ ਹੋ ਜਾਂਦਾ ਹੈ। ਘਰ ਵਾਲਾ ਵੀ ਗੰਭੀਰ ਜ਼ਖਮੀ ਹੁੰਦਾ ਹੈ। ਉਹਨੂੰ ਪ੍ਰਾਈਵੇਟ ਆਪਣਾ ਪਹਿਲਾਂ ਸਿਵਲ ਹਸਪਤਾਲ, ਉਸ ਤੋਂ ਬਾਅਦ ਲੁਧਿਆਣਾ, ਫਿਰ ਡੀਐਮਸੀ ਲੁਧਿਆਣਾ ਰੈਫਰ ਕੀਤਾ ਜਾਂਦਾ ਹੈ, ਜਿੱਥੇ ਉਹ ਸਵਰਗਵਾਸ ਹੋ ਜਾਂਦਾ ਹੈ ਔਰ ਪੰਜ ਸਾਲ ਦੀ ਉਹ ਬੱਚੀ ਪਰਿਵਾਰ ਵਿੱਚ ਇਕੱਲੀ ਰਹਿ ਗਈ ਹੈ। ਸਭ ਜਾਣਦੇ ਨੇ, ਵੀਡੀਓ ਬਹੁਤ ਵਾਇਰਲ ਹੋਏ ਸੀਗੇ। ਬਾਬੇ ਦੇ ਇੱਕ ਸੇਵਕ ਨੂੰ ਜਨਤਾ ਵੱਲੋਂ ਫੜ ਕੇ ਕੁੱਟਿਆ ਵੀ ਗਿਆ ਸੀ। ਗੱਡੀ ਵਿੱਚੋਂ ਨਸ਼ਾ ਮਿਲਣ ਦੀਆਂ ਖਬਰਾਂ ਵੀ ਉਸ ਵੇਲੇ ਉੱਡੀਆਂ ਸਨ, ਪਰ ਇਹ ਵੀ ਗੱਲ ਆਈ ਸੀ ਕਿ ਬਾਬੇ ਦੀ ਇੰਡੈਵਰ ਗੱਡੀ ਚੋਂ ਸਮਾਨ ਕੱਢ ਕੇ ਦੂਜੀ ਗੱਡੀ ਸ਼ਿਫਟ ਕਰ ਦਿੱਤਾ ਗਿਆ ਤੇ ਜਿਹੜੇ ਗੱਡੀ ਸਵਾਰ ਸਨ ਉਹਨਾਂ ਨੂੰ ਦੂਜੀ ਗੱਡੀ ਥਾਣੇ 'ਚ ਆ ਕੇ ਜਿਹੜਾ ਬੰਦੇ ਲੈ ਜਾਂਦੇ ਨੇ। ਪੁਲਿਸ ਗੱਡੀ ਨੂੰ ਉਹ ਸਮਾਨ ਸਮੇਤ, ਵਿਅਕਤੀਆਂ ਸਮੇਤ ਥਾਣੇ ਵੀ ਲੈ ਗਈ ਸੀ। ਅੱਜ ਆਪਾਂ ਗੱਲ ਕਰ ਰਹੇ ਹਾਂ ਨੌਂ ਮਾਰਚ ਦੀ। ਅੱਜ ਬਾਬਾ ਲੱਖਾ ਸਿੰਘ ਚੰਡੀਗੜ੍ਹ ਸੈਕਟਰ ਅਠਾਈ ਗੁਰਦੁਆਰੇ ਪਹੁੰਚਦੇ ਨੇ। ਉੱਥੇ ਉਹਨਾਂ ਦਾ ਸਾਲਾਨਾ ਧਾਰਮਿਕ ਸਮਾਗਮ ਹਫ਼ਤਾਵਾਰੀ ਸੀਗਾ, ਅੱਜ ਉਹਦਾ ਸਮਾਪਨ ਸੀ। ਅੱਜ ਜਦੋਂ ਉਹਨਾਂ ਨੂੰ ਪੁੱਛਿਆ ਗਿਆ, ਬਾਬਾ ਜੀ ਨੇ ਦਾਅਵੇ ਕੀਤੇ ਅਸੀਂ ਸਮਾਜ ਸੇਵਾ ਦੇ ਬਹੁਤ ਕੰਮ ਕਰਦੇ ਹਾਂ, ਉਣੰਜਾ ਸਾਲ ਤੋਂ ਧਾਰਮਿਕ ਸਮਾਗਮ ਕਰਦੇ ਆ ਰਹੇ ਹਾਂ। ਅੱਜ ਜਦੋਂ ਖਾਸ ਕਰ ਸਾਡੇ ਵੱਲੋਂ ਇਹ ਸਵਾਲ ਉਹਨਾਂ ਨੂੰ ਕੀਤਾ ਗਿਆ ਕਿ ਬਾਬਾ ਜੀ ਤੁਸੀਂ ਸਮਾਜ ਸੇਵਾ ਕਰਦੇ ਹੋ, ਲੋੜਵੰਦਾਂ ਦੀ ਸੇਵਾ ਕਰਦੇ ਹੋ, ਉਸ ਬੱਚੀ ਦੀ ਬਾਂਹ ਫੜੀ ਹੈ ਤੁਸੀਂ? ਹਾਦਸੇ ਵਿੱਚ ਜਿਹੜੀ ਪੰਜ ਸਾਲ ਦੀ ਬੱਚੀ ਮਾਂ-ਬਾਪ ਤੋਂ ਸੱਖਣੀ ਹੋ ਗਈ ਹੈ, ਤਾਂ ਉਹਨਾਂ ਨੇ ਕਿਹਾ ਇਹ ਕਹਿਣ ਦੀ ਗੱਲ ਹੈ। ਨਾਲ ਹੀ ਬਾਬਾ ਜੀ ਨੇ ਇਹ ਵੀ ਕਿਹਾ ਕਿ ਲੋਕਾਂ ਨੇ ਕਿਹੜਾ ਉਸ ਟਾਈਮ ਸਹੀ ਕੀਤਾ ਸੀਗਾ, ਐਵੇਂ ਬੱਸਾਂ ਖੜਾ ਕੇ ਜਾਮ ਲਾ ਦਿੱਤਾ ਗਿਆ ਤੇ ਬੰਦੇ ਨੂੰ ਕੁੱਟਮਾਰ ਕਰਨ ਨੂੰ ਪਏ। ਤੇ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਬੱਚੀ ਦੀ ਕੋਈ ਮਦਦ ਕੀਤੀ ਹੈ, ਬੱਚੀ ਦੀ ਬਾਂਹ ਫੜੀ ਹੈ, ਕਹਿੰਦੇ ਬਿਲਕੁਲ ਕਰਾਂਗੇ। ਤੇ ਸੰਗਤ ਜਾਣਨਾ ਚਾਹੁੰਦੀ ਹੈ, ਅਸੀਂ ਉਹਨਾਂ ਨੂੰ ਕਿਹਾ ਕਿ ਸੰਗਤ ਜਾਣਨਾ ਚਾਹੁੰਦੀ ਹੈ ਕਿ ਕੀ ਕੀਤਾ ਗਿਆ। ਹਾਦਸਾ ਹਾਲਾਂਕਿ ਕੋਈ ਜਾਣ ਕੇ ਨਹੀਂ ਕਰਦਾ, ਪਰ ਜਿਸ ਲਾਪਰਵਾਹੀ ਨਾਲ ਉਹ ਗੱਡੀ ਉਹਨਾਂ 'ਚ ਮਾਰੀ ਗਈ ਪਿੱਛੋਂ ਦੀ ਲਿਜਾ ਕੇ, ਉੱਥੋਂ ਲੱਗਦਾ ਕਿ ਗੱਡੀ ਚਲਾਉਣ ਵਾਲੇ ਦਾ ਧਿਆਨ ਉਸ ਅੱਗੇ ਜਾ ਰਹੇ ਪਤੀ ਪਤਨੀ ਜੋੜੇ ਤੇ ਨਹੀਂ ਪਿਆ ਸੀ। ਸੋ ਬਾਬਾ ਜੀ ਨੇ ਜਵਾਬ ਜ਼ਰੂਰ ਦਿੱਤਾ ਕਿ ਅਸੀਂ ਬੱਚੀ ਦੀ ਬਾਂਹ ਫੜੀ ਹੋਈ ਹੈ ਤੇ ਜ਼ਰੂਰ ਅਸੀਂ ਉਹਦੀ ਮਦਦ ਕੀਤੀ ਹੈ, ਕਹਿਣ ਦੀ ਕੋਈ ਗੱਲ ਹੀ ਨਹੀਂ ਹੈਗੀ। ਸੋ ਕੀ ਕਹਿ ਰਹੇ ਨੇ ਬਾਬਾ ਲੱਖਾ ਸਿੰਘ, ਇਹ ਤੁਸੀਂ ਉਹਨਾਂ ਦੇ ਮੂੰਹ ਤੋਂ ਹੀ ਸੁਣ ਲਓ।
ਇਹ ਇੰਚਾਰਜ ਮਤਲਬ ਹੈ ਸਾਰੇ ਨਾਨਕਸਰ ਦੇ ਮਤਹਿਤ ਆ।
ਨਹੀਂ ਨਹੀਂ, ਹੁਣ ਇਹਨਾਂ ਦਾ।
ਬਾਬਾ ਜੀ, ਅਹ ਜਿਵੇਂ ਦੀਨ ਦੁਖੀਆਂ ਲੋੜਵੰਦਾਂ ਦੀ ਸੇਵਾ ਕਰਦੇ ਰਹਿੰਦੇ ਹਾਂ ਆਪਾਂ, ਹੁਣ ਪਿੱਛੇ ਦੁਰਘਟਨਾ ਹੋ ਗਈ ਸੀ, ਬੱਚੀ ਦੀ ਬਾਂਹ ਫੜੀ ਗਈ ਹੈ?
ਹਾਂਜੀ, ਕਿਹੜਾ ਦੀ?
ਜਿਹੜੀ ਐਕਸੀਡੈਂਟ ਵਾਲਾ ਮਸਲਾ ਹੋਇਆ ਸੀ, ਬੱਚੀ ਦੀ ਬਾਂਹ ਫੜੀ ਗਈ ਹੈ, ਇਕੱਲੀ ਰਹਿ ਗਈ ਹੈ ਮਾਂ ਪਿਓ।
ਨਹੀਂ ਦੇਖੋ, ਇਹ ਤੁਹਾਨੂੰ ਕਹਿਣ ਦੀ ਲੋੜ ਹੈਗੀ ਆ?
ਨਹੀਂ, ਸੰਗਤ ਸਾਰੀ ਨੂੰ ਹੀ ਪਤਾ ਨਾ, ਸਾਰੀ ਦੁਨੀਆ ਤੱਕ ਤੁਹਾਡਾ ਮੈਸੇਜ ਪਹੁੰਚ ਜਾਏਗਾ, ਫੜੀ ਗਈ
ਪਹਿਲਾਂ ਦੱਸੋ ਤੁਸੀਂ। ਜੇ ਇੱਕ ਮਿੰਟ ਨਹੀਂ, ਮੈਸੇਜ ਤੇ ਸਾਡਾ ਉਧਰ ਪਹੁੰਚਾਤਾ।
ਜੀ,
ਜਿਸ ਦਿਨ ਬਿਨਾਂ ਮਤਲਬ ਬੱਸ ਦੀ ਸਵਾਰੀ ਦੇ ਉੱਤੇ ਤੁਸੀਂ ਜਾ ਕੇ ਪਰਚਾ ਕਟਾ ਦਿੱਤਾ, ਬੱਸ ਦੀਆਂ ਸਵਾਰੀਆਂ ਉਹ ਕਸੂਰਵਾਰ ਦਾ- ਬੱਸ ਦਾ ਡਰਾਈਵਰ ਆ ਜਾਂ ਜਿਹੜੀਆਂ ਸਵਾਰੀਆਂ ਉਹ ਆ। ਇਹ ਜਿਹੜਾ ਸਾਡਾ ਸਮਾਜ ਆ ਜਿਹਨੇ ਕਦਮ ਕਤਲ ਚੱਕਿਆ ਹੋਇਆ ਵਾ, ਬਿਨਾਂ ਮਤਲਬ ਬਿਨਾਂ ਕਾਰਨ ਤੋਂ ਤੇ ਉੱਥੇ ਧਰਨਾ ਲਾ ਕੇ ਬਹਿ, ਕੀ ਮਤਲਬ ਸੀ ਕਿ ਉਹ ਭੱਜ ਕੇ ਦੌੜ ਗਏ ਸੀ? ਅਸੀਂ ਅਸੀਂ ਉੱਥੇ ਬੈਠੇ ਆ, ਅਸੀਂ ਉਹਨਾਂ ਨੂੰ ਹਸਪਤਾਲ ਲੈ ਕੇ ਗਏ ਆ।
ਕਿਉਂਕਿ ਇਹ ਵੀ ਸਾਰੀ ਸੰਗਤ ਤੱਕ ਪਹੁੰਚ ਜਾਏਗਾ ਵੀ।
ਨਹੀਂ, ਇਹ ਨਹੀਂ ਪਹੁੰਚਿਆ ਜਾਂ ਕੋਈ ਨਹੀਂ, ਉਹ ਸਾਨੂੰ ਕੋਈ ਜ਼ਰੂਰਤ ਨਹੀਂ ਹੈਗੀ ਪਹੁੰਚਾਉਣ ਦੀ।
ਅਹ, ਜੀ
ਅਸੀਂ ਨਿਰਲੇਪ ਹੋ ਕੇ ਨਿਮਰਤਾ ਨਾਲ ਕੰਮ ਕਰਦੇ ਹਾਂ, ਸਾਨੂੰ ਕੋਈ ਇਹਨਾਂ ਗੱਲਾਂ ਦਾ ਮਤਲਬ ਨਹੀਂ।
ਜੀ।
ਤੁਸੀਂ ਸੁਣਿਆ ਕਿ ਬਾਬਾ ਲੱਖਾ ਸਿੰਘ ਉਹਨਾਂ ਨੇ ਕੀ ਕਿਹਾ। ਸੋ ਆਉਣ ਵਾਲੇ ਸਮੇਂ 'ਚ ਇਹ ਪਤਾ ਹੀ ਲੱਗ ਜਾਏਗਾ ਕਿ ਸਮਾਜ ਸੇਵਾ, ਲੋੜਵੰਦਾਂ ਦੀ ਮਦਦ, ਗਰੀਬਾਂ ਦੀ ਮਦਦ ਕਰਨ ਵਾਲੇ ਨਾਨਕਸਰ ਸੰਪਰਦਾਇ ਦੇ ਮੁਖੀ ਬਾਬਾ ਲੱਖਾ ਸਿੰਘ ਨੇ ਕਿੰਨੀ ਕੁ ਇਸ ਬੱਚੀ ਦੀ ਮਦਦ ਕੀਤੀ ਹੈ। ਤੁਸੀਂ ਕੀ ਕਹਿੰਦੇ ਹੋ? ਕਮੈਂਟਸ ਦੇ ਵਿੱਚ ਆਪਣੀ ਰਾਏ ਜ਼ਰੂਰ ਭੇਜਣਾ। ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।